ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਅੱਜ ਇੱਕ ਨਵਾਂ ਸ਼ੌਂਕ ਤੁਹਾਨੂੰ ਕਰਾਉਂਦੇ ਆ। ਬਾਈ ਹੁਣੀ ਆਇਆ ਅਮਰੀਕਾ ਤੋਂ ਤੇ ਸ਼ੌਂਕ ਬਹੁਤ ਪੁਰਾਣਾ ਸੀ ਤੇ ਸਮੇਂ ਦੇ ਹਿਸਾਬ ਦੇ ਨਾਲ ਕਹਿੰਦੇ ਆ ਵੀ ਚੱਕਰ ਤਕਦੀਰ ਦੇ ਜਿਹੜੇ ਘੁੰਮਦੇ ਰਹਿੰਦੇ ਆ, ਤੇ ਬਾਈ ਹੁਣਾਂ ਨੂੰ ਸ਼ੌਂਕ ਜਿਹੜਾ ਸੀ ਉਹ ਹੁਣ ਕੀਤਾ ਪੂਰਾ। ਪਹਿਲਾਂ ਕੁਝ ਮਜਬੂਰੀਆਂ ਹੁੰਦੀਆਂ ਨੇ, ਕਈ ਤਰ੍ਹਾਂ ਦੇ ਜ਼ਿੰਦਗੀ ਦੇ ਵਿੱਚ ਜਿਹੜੇ ਹੈਗੇ ਆ ਉਤਾਰ ਚੜ੍ਹਾਅ ਆਉਂਦੇ ਆ। ਤੇ ਇਹ ਆਪਣਾ ਸਨਵੀਰ ਵੀਰ ਬਾਈ ਹੁਣੀ ਖੜ੍ਹੇ ਨੇ, ਇਹਨਾਂ ਨੇ ਸ਼ੌਂਕ ਕੀਤਾ ਇੱਥੇ ਤੇ ਨਾਲ ਜਿਹੜੀ ਹੈਗੀ ਆ ਸਪੋਰਟ ਸਾਰੇ ਭਰਾਵਾਂ ਦੀ ਆ।
ਹਾਂਜੀ ਹਾਂਜੀ ਵੀਰੇ।
ਤੇ ਆਪਣਾ ਜੋਤੀ ਵੀਰ ਬੈਠਾ ਚੇਅਰ ਦੇ ਉੱਤੇ, ਠੀਕ ਆ ਜੀ। ਤੇ ਇੱਥੇ ਸ਼ੌਂਕ ਆ, ਆਹ ਬਣਾਏ ਨੇ ਖੁੱਡੇ ਬਾਈ ਹੁਣਾਂ ਨੇ ਨਵੇਂ ਤੇ ਬਹੁਤ ਵਧੀਆ ਮਨਪਸੰਦ ਖੁੱਡੇ ਬਣਾਏ ਨੇ। ਮਜ਼ਬੂਤੀ ਬਹੁਤ ਦਿੱਤੀ ਆ ਖੁੱਡਿਆਂ ਦੇ ਵਿੱਚ, ਹਰ ਬੰਨੇ ਗੇਟ ਵੀ ਵਧੀਆ ਲਾਏ ਨੇ, ਗਰਿੱਲਾਂ ਵੀ ਵਧੀਆ ਲਾਈਆਂ ਨੇ ਤੇ ਵਿੱਚ ਕਬੂਤਰ ਵੀ ਛੱਡੇ ਹੋਏ ਨੇ। ਤੇ ਗੱਲ ਵੀ ਬਾਈ ਦੇ ਨਾਲ ਕਰਦੇ ਆ। ਬਾਈ ਜੀ ਕੀ ਹਾਲ ਚਾਲ ਆ?
ਵਧੀਆ ਵਧੀਆ ਵੀਰੇ।
ਹੋਰ ਠੀਕ ਠਾਕ?
ਹਾਂਜੀ ਹਾਂਜੀ ਵੀਰੇ।
ਤੇ ਕਿੰਨਾ ਕੁ ਪੁਰਾਣਾ ਸ਼ੌਂਕ ਸੀ ਜਿਹੜਾ ਹੁਣ ਪੂਰਾ ਹੋਇਆ?
ਸ਼ੌਂਕ ਵੀਰੇ ਐਂ ਆ, ਪਹਿਲਾਂ ਰੱਖੇ ਹੋਏ ਸੀ, ਪਹਿਲਾਂ ਫਿਰ ਬਾਹਰ ਜਾਣ ਕਰਕੇ ਛੱਡਣੇ ਪਏ। ਫਿਰ ਆਪਣੇ ਇੱਧਰ ਰੱਖੇ ਹੋਏ ਸੀ ਮੁੰਡੇ ਦੇ।
ਠੀਕ ਆ ਜੀ। ਠੀਕ ਆ ਜੀ।
ਹਾਂਜੀ।
ਤੇ ਅਮਰੀਕਾ ਕਿਹੜੀ ਜਗ੍ਹਾ ਰਹਿੰਦੇ ਤੁਸੀਂ?
ਅਮਰੀਕਾ ਮੈਂ ਵੀਰੇ ਕੈਲੀਫੋਰਨੀਆ।
ਕੈਲੀਫੋਰਨੀਆ।
ਹਾਂਜੀ।
ਤੇ ਉੱਥੇ ਵੀ ਸ਼ੌਂਕ ਚੱਲਦਾ ਕਬੂਤਰਬਾਜੀ ਦਾ?
ਹਾਂਜੀ, ਉੱਥੇ ਵੀ ਚੱਲੀ ਜਾਂਦਾ ਵੀਰੇ, ਪਰ ਹੁਣ ਐਂ ਕੰਮ ਕੁੰਮ ਦੀ ਖਿੱਚ ਹੁੰਦੀ ਹੈ। ਇੱਥੇ ਹੀ ਕਰ ਲੈਂਦੇ ਆਪਾਂ ਤਾਂ ਜ਼ਿਆਦਾ।
ਠੀਕ ਆ, ਠੀਕ ਆ, ਸਹੀ ਹੈ, ਸਹੀ ਹੈ, ਸਹੀ ਆ। ਬਾਕੀ ਬਾਈ ਤੁਹਾਨੂੰ ਦੱਸ ਦਈਏ, ਕਬੂਤਰ ਬਾਈ ਉਹਨਾਂ ਨੇ ਬਹੁਤ ਚੰਗੇ ਪਾਏ ਨੇ ਖੁੱਡਿਆਂ 'ਚ। ਥੋੜ੍ਹਾ ਜਿਹਾ ਸ਼ੌਂਕ ਉਹ ਵੀ ਕਰਾਵਾਂਗੇ। ਕਾਰਨ ਇਹ ਆ, ਆਪਾਂ ਦੱਸ ਦਈਏ, ਉਰੇ ਲਾਇਆ ਹੂਟਰ ਸਿਸਟਮ, ਘਰੋਂ ਬਾਹਰ ਸੀ, ਥੋੜ੍ਹਾ ਹਟਵਾਂ ਸੀ ਵਿਹੜਾ ਜਿੱਥੇ ਇਹ ਕਬੂਤਰ ਰੱਖੇ ਨੇ। ਠੀਕ ਆ। ਇਹ ਡੋਲੀ ਆ, ਡੋਲੀ ਦੇ ਵਿੱਚ ਵੀ ਕੁਝ ਛੱਡੇ ਹੋਏ ਨੇ ਤੇ ਇੱਕ ਡੌਗੀ ਵੀ ਆ, ਡੌਗੀ ਦਾ ਪਿੰਜਰਾ ਪਰੇ ਬਣਾਇਆ ਹੋਇਆ, ਤੁਹਾਨੂੰ ਸ਼ੌਂਕ ਕਰਾ ਦਿੰਨੇ ਆ। ਬਾਈ ਹੁਣਾਂ ਦਾ ਪੂਰੇ ਦਾ ਪੂਰਾ ਜਿਹੜਾ ਹਵੇਲੀ ਟਾਈਪ ਜਿਹੜਾ ਬਣਾਇਆ ਹੋਇਆ ਤੇ ਇੱਥੇ ਸ਼ੌਂਕ ਕਰਦੇ ਨੇ। ਤੇ ਨਾਲ ਆਪਣੇ ਇਹ ਵੱਡੇ ਬਜ਼ੁਰਗ ਵੀ ਬੈਠੇ ਹੋਏ ਨੇ ਤੇ ਨਾਲ ਸੀਪ ਵੀ ਚੱਲਦੀ ਆ ਬਾਈ। ਤੇ ਰੌਣਕਾਂ ਜਿਹੜੀਆਂ ਸਵੇਰੇ ਸ਼ਾਮੀ ਇੱਥੇ ਲੱਗੀਆਂ ਰਹਿੰਦੀਆਂ ਨੇ। ਆਹ ਕੁਝ ਕਬੂਤਰ ਇੱਧਰ ਛੱਡੇ ਨੇ ਜਾਲ ਦੇ ਵਿੱਚ, ਇਹ ਵੀ ਤੁਹਾਨੂੰ ਦਿਖਾ ਦਿੰਨੇ ਆ। ਇਹ ਦੇਖੋ, ਇਹ ਜੋੜਾ ਕਿ ਨਰ ਆ ਵੀਰੇ ਦੋਨੇ?
ਇਹ ਵੀਰੇ ਨਰ, ਦੂਜੀ ਰੱਤੀ ਮਦੀਨ।
ਅੱਛਾ, ਰੱਤੀ ਮਦੀਨ ਆ।
ਹਾਂਜੀ।
ਆਹ ਦੇਖੋ ਬਾਈ, ਲਾਲ ਚੀਨਾ ਨਰ ਤੇ ਰੱਤੀ ਜਿਹੜੀ ਮਦੀਨ ਆ। ਤੇ ਇੱਕ ਆ ਵੀ ਮਦੀਨ ਹੀ ਆ ਹਨਾ, ਬਾਹਲੀ ਚੰਗੀ ਆ ਮਦੀਨ ਬਾਈ।
ਹਾਂਜੀ।
ਇਹ ਕਿਹੜੇ ਕਬੂਤਰਾਂ ਚੋਂ ਆ ਬਾਈ? ਬੜੀ ਚੰਗੀ ਆ ਮਦੀਨ ਇਹ, ਜਿਹੜੀ ਵੀ ਆ। ਆਹ ਲਓ ਬਾਈ, ਛੋਟਾ ਜਿਹਾ ਡੋਗੀ ਆ, ਦੇਖੋ ਕਿੰਨਾ ਪਿਆਰਾ ਆ।
ਇਧਰ ਕੱਢ ਦੇ ਦੋ।
ਆਹ ਦੇਖੋ।
ਦੋ ਚਾਰ ਕੱਢ ਲਾ ਜੋਤੀ, ਪਹਿਲਾਂ ਕਬੂਤਰ ਕੱਢ ਲਾ।
ਤੇ ਆਹ ਕੁਝ ਆ ਬਾਈ ਬਾਹਲੇ ਛੋਟੇ ਬੱਚੇ ਚੱਕ ਲਏ।
ਇਹ ਐ ਵੀਰੇ ਯਾਰ ਕਬੂਤਰ ਅੱਡ ਕਰਨ ਲਈ ਫਿਰ ਜੋੜੇ ਤੋੜ ਲਈ ਉਹਦੇ ਕਰਕੇ।
ਅੱਛਾ ਅੱਛਾ, ਤੇ ਪਲ ਜਾਣਗੇ ਏਡੇ ਏਡੇ?
ਪਲ ਜਾਣੇ ਆ ਤਾਂ ਛੋਲੇ।
ਇਹਨਾਂ ਨੂੰ ਕੀ ਦਾਣਾ ਦੇ ਦਿੰਦੇ? ਛੋਲੇ? ਆਹ ਦੇਖੋ ਬਾਈ, ਛੋਟੇ ਛੋਟੇ ਬੱਚੇ ਜਿਹੜੇ ਹੈਗੇ ਆ। ਆਹ ਆ, ਆਜਾ ਆਜਾ। ਆਹ ਦੇਖੋ ਬਾਈ, ਇਹ ਕਿਹੜੀ ਨਸਲ ਦਾ ਆ?
ਇਹ ਪਮੇਰੀਅਨ ਆ ਵੀਰੇ।
ਪਵੇਲੀਅਨ ਹੈ, ਉਹ ਜਿਹੜੇ ਤਿੱਖੇ ਜਿਹੇ ਕੰਨਾਂ ਵਾਲੇ ਹੁੰਦੇ ਆ।
ਹਾਂਜੀ। ਹਾਂਜੀ ਹਾਂਜੀ ਵੀਰੇ।
ਸਹੀ ਹੈ, ਸਹੀ ਆ। ਤੇ ਆਹ ਬਾਈ ਕੁਝ ਬੱਚੇ ਇਹਦੇ ਚ ਆ, ਪਿੰਜਰੇ 'ਚ ਬਾਈ ਹੁਣਾਂ ਨੇ ਪਾਏ ਹੋਏ। ਬਾਕੀ ਤੁਹਾਨੂੰ ਸ਼ੌਂਕ ਕਰਾਉਂਦੇ ਆ ਆਪਾਂ ਇੱਧਰ। ਖੁੱਡਿਆਂ ਦੇ ਅੰਦਰ ਵੀ ਨੇ ਕੁਝ ਕਬੂਤਰ।
ਐ ਲਓ ਵੀ ਮਿੱਤਰੋ, ਆਹ ਨੇ ਕੁਝ ਬਾਈ ਹੁਣਾਂ ਨੇ ਇੱਧਰ ਛੱਡੇ ਹੋਏ ਨੇ। ਅਜੇ ਨਵੇਂ ਹੀ ਖੁੱਡੇ ਆ, ਗਿੱਲੇ ਆ ਥੋੜੇ, ਸਿੱਲੇ ਆ ਵਿੱਚੋਂ, ਫਿਰ ਵੀ ਮੈਂ ਕਿਹਾ ਭਰਾਵਾਂ ਨੂੰ ਆਪਾਂ ਕਰਾ ਦਿੰਨੇ ਆ ਸ਼ੌਂਕ। ਤੇ ਹੂਟਰ ਸਿਸਟਮ ਉਰੇ ਲਾਇਆ ਚੋਰੀ ਤੋਂ ਬਚਾਅ ਲਈ, ਠੀਕ ਹੈ ਜੀ, ਕਿਉਂਕਿ ਚੋਰੀ ਬਈ ਚੋਰ ਤਿਆਰ ਰਹਿੰਦੇ ਨੇ, ਜਦੋਂ ਕਿਤੇ ਥੋੜੀ ਜਿਹੀ ਕੱਚ ਦੇਖਦੇ ਆ ਤੇ ਤਿਆਰ ਹੋ ਜਾਂਦੇ ਆ ਕੱਢਣ ਦੇ ਲਈ, ਠੀਕ ਹੈ ਜੀ। ਇਹ ਹੈ ਬਾਈ ਹੁਣਾਂ ਦਾ ਇੱਕ ਖੁੱਡਾ, ਔਰ ਉੱਪਰ ਜਿਹੜਾ ਪਾਇਆ ਬਾਈ ਹੁਣਾਂ ਨੇ ਲੈਂਟਰ, ਔਰ ਜਾਲੀਆਂ ਦੇਖੋ ਡਬਲ ਡਬਲ ਜਾਲੀ ਲਾਈ ਆ, ਬਹੁਤ ਵਧੀਆ ਸਿਸਟਮ ਕੀਤਾ। ਤੇ ਬਾਹਰੋਂ ਦੀ ਵੀ ਤੁਹਾਨੂੰ ਦੱਸਦੇ ਆ, ਇਹ ਦੇਖੋ ਗ੍ਰਿਲ ਬਿਲਕੁਲ ਕਲੋਜ਼ ਕਰਕੇ ਲਾਈ ਆ, ਖੁੱਡਿਆਂ ਤੇ ਪੈਸੇ ਵੀ ਲਾਏ ਆ ਤੇ ਚੀਜ਼ ਵੀ ਪੂਰੀ ਵਧੀਆ ਬਣਾਈ ਆ। ਤੇ ਦਰਵਾਜ਼ਿਆਂ ਦੇ ਉੱਪਰ ਵੀ ਦੇਖੋ ਜੀ ਡਬਲ ਜਾਲੀ ਲਾਈ ਆ, ਮੱਛਰ ਜਾਲੀ ਆ, ਉੱਪਰ ਫਿਰ ਦੂਸਰੀ ਮੋਟੀ ਜਾਲੀ ਆ ਜੀ ਐਲੂਮੀਨੀਅਮ ਵਾਲੀ। ਇੱਕ ਖੁੱਡਾ ਬਾਈ ਆ, ਇਹਦੇ ਵਿੱਚ ਵੀ ਦੇਖੋ ਕੁਝ ਪਰਿੰਦੇ ਬਾਈ ਹੁਣਾਂ ਨੇ ਛੱਡੇ ਨੇ। ਕਰੋ ਸ਼ੌਂਕ ਮੇਰੇ ਵੀਰ, ਦੇਖੋ ਕਲਰ ਵੀ ਬੜੇ ਪਿਆਰੇ ਲਾਏ ਹੋਏ ਨੇ।
ਬੱਚੇ ਪਾ ਦੇ
ਕਿੱਦਾਂ ਦਾ ਲੱਗਦਾ ਸ਼ੌਂਕ ਮਿੱਤਰੋ ਦੱਸਣਾ ਜ਼ਰੂਰ। ਬਹੁਤ ਅਜੇ ਤੱਕ ਨਵਾਂ ਆ, ਸਟਾਰਟਿੰਗ ਕੀਤੀ ਆ ਬਾਈ ਹੁਣਾਂ ਨੇ ਹਾਲੇ ਤੱਕ ਇਹਨਾਂ ਕਬੂਤਰਾਂ ਦੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਨਸਲਾਂ ਫਿਰ ਇੱਥੋਂ ਉੱਡਣਗੀਆਂ। ਤੇ ਇੱਥੇ ਦਾ ਕੇਅਰ ਟੇਕਰ ਆ ਬਾਈ ਆਪਣਾ ਜੋਤੀ ਭਰਾ, ਜਿਹੜਾ ਕਬੂਤਰਾਂ ਦੀ ਸਾਂਭ ਸੰਭਾਲ ਕਰ ਰਹੇ ਨੇ।
ਦਿਖਾ ਦੇ ਜੋਤੀ ਵੀਰ ਨਾਲ ਹੀ ਖੜਾ ਇੱਕ ਵਾਰ।
ਹੋਰ ਫਿਰ ਜੋਤੀ ਵੀਰ, ਇਹ ਵੱਡੇ ਆ ਸਾਰੇ ਉੱਡਣ?
ਵਧੀਆ ਵਧੀਆ ਵੀਰੇ। ਹਾਂ ਹਾਂ ਵੀਰੇ, ਵੱਡੇ ਆ।
ਇਹ ਵੱਡੇ ਆ ਹੈਂ, ਠੀਕ ਆ ਠੀਕ ਆ, ਸਹੀ ਆ।
ਹਾਂ
ਇਹ ਆ ਵੀ ਜਗ੍ਹਾ ਖੁੱਲੀ ਡੁੱਲੀ ਆ, ਇੱਥੇ ਉਡਾਉਣ ਦਾ ਨਜ਼ਾਰਾ ਹੋਊਗਾ ਪੂਰਾ, ਹੈਨਾ?
ਹਾਂ ਹਾਂ ਵੀਰੇ, ਇਹ ਕਰਕੇ ਅਲੱਗ ਹੀ ਥਾਂ ਲਿਆ।
ਇਹ ਆ ਵੀ ਰੋਕ ਟੋਕ ਨਹੀਂ ਕੋਈ ਵੀ ਹੋਣੀ, ਹੈਨਾ?
ਹਾਂ, ਇਸੇ ਕਰਕੇ ਅਲੱਗ ਥਾਂ ਲਿਆ ਵੀ ਕਬੂਤਰਾਂ ਖਾਤਰ।
ਸਹੀ ਆ, ਆਏ ਗਏ ਰਹਿੰਦੇ ਇੱਥੇ ਯਾਰ ਦੋਸਤ।
ਹਾਂ, ਇਹ ਪੰਜ ਵਿਸਵੇ ਥਾਂ ਇਸੇ ਕਰਕੇ ਅਲੱਗ ਲਿਆ ਵਾ ਵੀ ਹਾਂ, ਕਬੂਤਰਾਂ ਦਾ ਹੀ ਸ਼ੌਂਕ ਖੁੱਲੀ ਜਗ੍ਹਾ 'ਚ ਹੀ ਪੂਰਾ ਹੁੰਦਾ।
ਸਹੀ ਹੈ ਸਹੀ ਹੈ, ਬਿਲਕੁਲ ਬਿਲਕੁਲ ਬਾਈ, ਬਹੁਤ ਵਧੀਆ ਬਾਈ। ਤੇ ਬਾਕੀ ਵੀਰ ਹੁਣਾਂ ਦਾ ਸ਼ੌਂਕ ਵਧੀਆ ਲੱਗਾ, ਤੁਹਾਨੂੰ ਕਿੱਦਾਂ ਦਾ ਲੱਗਾ ਦੱਸਣਾ ਜ਼ਰੂਰ, ਠੀਕ ਹੈ ਜੀ। ਤੇ ਨਵੀਂ ਵੀਡੀਓ ਲੈ ਕੇ ਮਿੱਤਰੋ ਬਹੁਤ ਛੇਤੀ ਫਿਰ ਮਿਲਦੇ ਆ। ਤੇ ਇਹ ਟਾਂਗੀਆਂ ਤੇ ਵੀ ਇੱਕ ਦੋ ਬਣਾਏ ਹੋਏ ਆ ਬਾਈ ਹੁਣਾਂ ਨੇ, ਤੇ ਅੜਾਏ ਵੀ ਹੋਏ ਆ ਸ਼ਾਇਦ। ਅੜਾਏ ਦੇ ਕਿੰਨੇ ਆ?
ਅਡਾਏ ਦਾ ਵੀਰੇ ਆ ਬਹਿ ਗਏ ਆ।
ਬਹਿ ਗਿਆ?
ਹਾਂਜੀ।
ਇਹੀ ਸੀ ਜਿਹੜੀ ਹਰੇ ਟੂਸੇ ਵਾਲੀ ਸੀ, ਇਹੀ ਆ, ਇਹ ਉੱਡਦੀ ਪਈ ਸੀ ਹਰੇ ਟੂਸੇ ਵਾਲੀ।
ਹਾਂ ਹਾਂ, ਇਹੀ। ਇਹ ਅੱਜ ਹੀ ਕੱਢੀ ਸੀ ਪਹਿਲੇ।
ਸਹੀ ਆ ਸਹੀ ਆ।
ਆ ਫਿਰਦੇ ਆ ਵੀਰੇ, ਉੱਡਦੇ ਵੀ ਆਪਣੇ।
ਹਾਂ, ਆਹ ਉੱਪਰ ਵੀ ਉੱਡਣ ਦੇ ਆ ਬਾਈ, ਆਓ ਜਾਂਦੇ ਆ। ਆਹ ਦੇਖੋ ਕਰਤੇ ਸ਼ੁਰੂ, ਧੁੱਪਾਂ ਲੱਗਣੀਆਂ ਸ਼ੁਰੂ ਹੋ ਗਈਆਂ। ਮੀਂਹ ਕਿੰਨਾ ਕੁ ਪਿਆ ਬਾਈ ਇੱਧਰ?
ਮੀਂਹ ਬਹੁਤ ਪਿਆ ਵੀਰੇ ਕੱਲ ਪਰਸੋਂ ਰਾਤ ਬਹੁਤ ਪਿਆ।
ਮੀਂਹ ਆਪਣੇ ਵੀ ਹਾਂ। ਤੇ ਬਾਕੀ ਬਾਈ ਤੁਹਾਨੂੰ ਉਧਰ ਵਿੱਚ ਕੁਝ ਜਾਲੀ ਦੇ ਹੋਰ ਛੱਡੇ ਨੇ ਬਾਈ ਹੁਣੇ, ਉਹਨਾਂ ਦਾ ਵੀ ਸ਼ੌਂਕ ਕਰਾ ਦਿੰਦੇ ਆ ਬਾਈ ਤੁਹਾਨੂੰ।
ਉਹ ਦਿਖਾ ਦੇ ਇੱਧਰ।
ਆਹ ਦੇਖੋ ਬਾਈ, ਆਹ ਇੱਕ ਜੋੜਾ, ਕਰੋ ਸ਼ੌਂਕ ਇਹਨਾਂ ਪਰਿੰਦਿਆਂ ਦਾ। ਇਹ ਸਾਰੇ ਵੱਡੇ ਜੋੜੇ ਹੀ ਨਾ।
ਹਾਂਜੀ ਵੀਰੇ, ਜੋੜੀ
ਹਾਂ ਹਾਂ ਵੀਰੇ, ਵੱਡੇ ਜੋੜੇ ਹੀ ਆ।
ਆ ਲਾਲ ਸਰਾ ਕਬੂਤਰ
ਹਾਂ
ਫੜ ਕੇ ਦਿਖਾ ਦੇ ਕੀ ਆਏ, ਫੜ ਕੇ ਦਿਖਾ ਦੇ।
ਤੇ ਚਿੱਟੀ ਕਬੂਤਰੀ ਆ।
ਆਹ ਦੇ, ਆਹ ਦੇ, ਫੜ ਫੜ ਕੇ ਫੜ ਲੈ ਤੀ ਇੱਕ ਇੱਕ।
ਆਹ ਦੇਖੋ ਬਾਈ, ਇਹਦੇ ਵਿੱਚ ਵੀ ਆ ਲਾਲ ਚੀਨਾ ਤੇ ਕਾਲੀਆਂ ਦੀ ਕਬੂਤਰੀ ਆ, ਹਨਾ?
ਹਾਂ ਜੀ, ਕਾਲ ਸਿਰੀ।
ਫੜਿਓ।
ਇਹ ਪੋਤੀ ਆ ਵੀਰੇ ਇਹਦਾ,
ਅੱਛਾ
ਉਹ ਕੱਟੀਆਂ ਦਾ।
ਅੱਛਾ, ਇਹ ਕਬੂਤਰੀ ਦਾ ਪੋਤਾ ਹੈ।
ਹਾਂ ਵੀਰੇ।
ਨੀਲੀਆਂ ਅੱਖਾਂ ਕਬੂਤਰੀ ਦੀਆਂ,
ਹੂੰ।
ਜਿੱਦਾਂ ਪੁੰਨੂ ਵਾਲੇ ਨਹੀਂ ਹੁੰਦੇ ਕਬੂਤਰ, ਉਹਨਾਂ ਚੋਂ ਹੀ ਆ।
ਹਾਂਜੀ ਹਾਂਜੀ। ਇਹ ਤਾਂ ਵੀਰੇ ਹੁਣ ਪਤਾ ਨਹੀਂਗਾ, ਆਪਣੇ ਕੋਲ ਨਵੇਂ ਹੀ ਰੱਖੇ ਆ।
ਸਹੀ ਆ, ਸਹੀ ਆ।
ਹਾਂ।
ਸੋਹਣੀ ਆ ਬਾਈ ਕਬੂਤਰੀ। ਪਰ ਦਿਖਾਇਓ ਇਹਦੇ, ਉਧਰੋਂ ਦਿਖਾਓ, ਉੱਪਰੋਂ ਦਿਖਾਓ ਪਰ। ਹਾਂ, ਸਹੀ ਆ ਬਾਈ। ਆ ਨਾਰਾ ਬਾਈ, ਲਾਲ ਚੀਨਾ। ਲਓ ਬਾਈ, ਸਹੀ ਆ।
ਇਹ ਵੀ ਰੱਬਾ ਵੀਰੇ ਸਾਡਾ।
ਆਹ ਦੇਖੋ ਬਾਈ ਟੌਮੀ, ਬਾਹਲਾ ਸਿਆਣਾ ਹਨਾ।
ਹਾਂ ਵੀਰੇ,
ਕਿੰਨੇ ਦਿਨਾਂ ਦਾ ਹੋ ਗਿਆ ਇਹ?
ਇਹ ਵੀਰੇ ਲਗਭਗ 1.5 ਮਹੀਨੇ ਦਾ ਹੋ ਗਿਆ।
1.5 ਮਹੀਨੇ ਦਾ ਹੋ ਗਿਆ। ਸਹੀ ਆ। ਕਿੰਨੇ ਦਾ ਲਿਆਂਦਾ ਇਹ?
ਇਹ ਵੀਰੇ ਆਪਣੇ ਘਰੇ ਹੀ ਕੁੱਤੀ ਸੂਈ ਆ,
ਅੱਛਾ, ਠੀਕ ਆ, ਠੀਕ ਆ।
ਇੱਕੋ ਹੀ ਬੱਚਾ।
ਆਹ ਦੇਖੋ ਬਾਈ ਇੱਕ ਚੱਪ ਕਰੈਸ਼ੂ। ਇਹ ਕਬੂਤਰਾਂ ਦੀ ਕਹਿੰਦੇ ਅਡਾਰ ਬਹੁਤ ਹੁੰਦੀ ਆ, ਪਰ ਬੜੇ ਚੰਗੇ ਆ ਵੀਰੇ। ਇਦਾਂ ਪਰ ਦਿਖਾਓ, ਇੱਥੋਂ ਇਦਾਂ ਦਿਖਾਈ ਦੇ ਆ। ਇੱਕ ਮਿੰਟ, ਬਸ। ਬਹੁਤ ਹੀ ਵਧੀਆ, ਸ਼ਾਨਦਾਰ। ਇਹਨਾਂ ਦੀ ਅਡਾਰ ਬਹੁਤ ਹੁੰਦੀ ਆ ਬਾਈ। ਉਡਾਈ ਹੋਈ ਆ ਇਹ ਕਿ ਨਹੀਂ?
ਹਾਂ, ਉਡਾਈ ਹੋਈ ਆ ਵੀਰੇ ਪਿਛਲੇ ਸਾਲ। ਹਾਂ, ਵਧੀਆ ਉੱਡਦੀ ਆ।
ਠੀਕ ਆ, ਠੀਕ ਆ, ਸਹੀ ਆ। ਆ ਲਓ ਬਾਈ, ਆ ਵੀ ਕਰੋ ਚੈੱਕ, ਨਰ ਚਿੱਟੀਆਂ ਦਾ।
ਆਹ ਨਰ ਲਾਇਆ ਇਹਨੂੰ।
ਬੜਾ ਤਗੜਾ ਆ, ਪੂਰਾ ਵਧੀਆ ਵਜੂਦ ਆ। ਸਹੀ ਆ। ਆਹ ਕਬੂਤਰੀ ਫੜੀ ਵੀਰੇ, ਆਹ ਜਿਹੜੀ ਆ। ਇਹ ਕਬੂਤਰੀ ਕਿਹੜਿਆਂ ਦੇ ਵਿੱਚੋਂ ਆ, ਪਤਾ ਕੁਛ?
ਇਹ ਚਾਚੇ ਨੂੰ ਪਤਾ ਜੀ।
ਕਿੱਥੋਂ ਆਈ ਹੈ ਇਹ ਕਬੂਤਰੀ?
ਚਾਚਾ।
ਚਾਚੇ ਆ ਕਿਹੜੇ ਆ ਜੋ
ਭਾਈ ਸਾਹਿਬ ਵਾਲਿਆਂ, ਬਹੁਤ ਚੰਗੀ ਕਬੂਤਰੀ ਹੈ ਜੀ। ਇਹਦੀਆਂ ਅੱਖਾਂ ਦਿਖਾਈ ਵੀਰੇ। ਹਾਂ ਲਓ ਬਾਈ, ਤੁਹਾਨੂੰ ਇਹਦੀਆਂ ਅੱਖਾਂ ਦਾ ਸ਼ੌਂਕ ਕਰਾਈਏ। ਦੇਖੋ ਕਬੂਤਰੀ ਦੀਆਂ ਅੱਖਾਂ, ਅਡਾਰ ਵੀ ਇਹਦੇ ਵਿੱਚ ਰੱਜ ਕੇ ਹੋਊਗੀ ਕਬੂਤਰੀ ਦੇ ਵਿੱਚ,
ਹਾਂ ਬਈ, ਬਹੁਤ ਉੱਡਦੀ ਰਹੀ ਆ।
ਹਨਾ?
ਹਾਂ।
ਕਬੂਤਰੀ ਹੈ ਹੀ ਬਹੁਤ ਚੰਗੀ ਬਾਈ ਇਹ। ਸਹੀ ਆ ਬਾਈ, ਨਲੀ ਪੈਰੀ ਆ ਕਬੂਤਰੀ, ਬਹੁਤ ਪਿਆਰੀ ਕਬੂਤਰੀ ਬਾਈ।
ਉਹ ਮੈਂ ਨਹੀਂ ਖੇਡਦਾ ਹੈਗੀ ਆ।
ਐ ਦੇਖੋ ਬਾਜ ਨੋਕ ਦੇਖੋ,
ਆਓ ਵੀਰੇ ਸਾਡੇ।
ਇੱਕ ਮਿੰਟ,
ਇੱਧਰ ਇੱਧਰ ਵੀਰੇ, ਇੱਧਰ ਗੱਲ ਕਰਵਾ ਦੇ।
ਆ ਸ਼ਾਹ ਅੱਖਾਂ ਕਬੂਤਰ ਆ, ਟਾਂਕਾ ਇਹਦੇ
ਰੁਕ ਜਾ, ਕੋਈ ਨਹੀਂ ਕਰਵਾਉਣਾ।
ਟਾਂਕਾ ਕਬੂਤਰ ਹੈ।
ਚਿੱਟਾ ਵੀ ਟਾਂਕਾ ਜੀ, ਖੱਟਾ ਵੀ ਟਾਂਕਾ,
ਇਹਦਾ।
ਹਾਂ ਬਈ, ਦੋ ਟਾਂਕ ਆ ਇੱਕੋ ਅੱਖ ਦੇ ਵਿੱਚ, ਤੁਹਾਨੂੰ ਦਿਖਾਉਂਦੇ ਆ ਬਈ। ਆਹ ਦੇਖੋ, ਅੱਧਾ ਚਿੱਟਾ ਟੌਂਕ ਆ ਤੇ ਅੱਧਾ ਖੱਟਾ ਟੌਂਕ ਆ ਇੱਕ ਹੀ ਅੱਖ ਦੇ ਵਿੱਚ।
ਕਾਲੀ ਅੱਖ 'ਚ।
ਸਹੀ ਆ। ਤੇ ਦਾਣੇ ਆਪ ਖਾ ਲੈਂਦਾ?
ਹਾਂ ਵੀਰੇ, ਦਾਣੇ ਆਪ ਖਾਂਦਾ, ਪਿਛਲੀ ਵਾਰ ਛੱਡਿਆ ਬਾਜੀ ਬਹੁਤ ਉੱਡਿਆ।
ਠੀਕ। ਅੱਛਾ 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 ਅੱਛਾ। ਆਖੀ ਕਿੱਦਾਂ ਬਾਜ ਆ ਪੂਰੇ ਦਾ ਪੂਰਾ।
ਹਾਂ, ਰਾਤ ਨੂੰ ਡਿੱਗਿਆ ਬਾਈ ਇਹ।
ਠੀਕ ਆ, ਠੀਕ ਆ।
ਹਾਂ, ਸਵੇਰ ਤੋਂ ਬਹਿਣ ਲੱਗ ਗਿਆ ਜੀ, ਬਹੁਤ ਉੱਡਿਆ।
ਸਹੀ ਹੈ, ਸਹੀ ਹੈ। ਲੰਬਾਈ ਵੀ ਬੜੀ ਆ ਕਬੂਤਰ ਦੀ।
ਹਾਂ।
ਸਹੀ ਆ ਬਾਈ, ਬਹੁਤ ਵਧੀਆ ਸ਼ੌਂਕ ਆ।
ਉਹ ਵੀਰੇ ਸਾਡੇ ਪਿੰਡ ਦੇ ਸੀਨੀਅਰ ਖਿਡਾਰੀ ਨੇ।
ਇਹ ਜੀ ਆਪਣੇ ਰੁੜਕੇ ਕਲਾਂ ਦੇ, ਰੁੜਕੇ ਕਲਾਂ ਜੀ,
ਕੱਲਾ ਕੱਲਾ ਰੁੜਕਾ ਜੀ।
ਰੁੜਕਾ ਜੀ, ਰਾਣਾ ਰੁੜਕਾ ਜੀ, ਰਾਣਾ ਰੁੜਕਾ।
ਰੁੜਕਾ, ਕੱਲਾ ਹੀ ਰੁੜਕਾ ਆ। ਠੀਕ ਆ, ਰਾਣਾ ਰੁੜਕਾ ਹੈ।
ਹਾਂਜੀ।
ਤੇ ਆਪਣਾ ਸ਼ੌਂਕ ਕਿੰਨਾ ਕੁ ਪੁਰਾਣਾ ਜੀ?
ਮੇਰਾ ਤਾਂ 14 ਸਾਲ ਦੇ ਰੱਖੇ ਹੋਏ ਨੇ, ਜਿੱਦਾਂ ਮੈਂ ਉਮਰ 'ਚ 14 ਸਾਲ
ਠੀਕ ਆ, ਠੀਕ ਆ, ਉਦੋਂ ਦੇ ਰੱਖੇ ਹੋਏ ਆ ਜੀ।
ਉਦੋਂ ਦੇ ਰੱਖੇ।
ਤੇ ਕਬੂਤਰ ਕਿਹੜੀਆਂ ਬਰੀਡਾਂ ਰੱਖੀਆਂ ਫਿਰ, ਕਿਹੜੀਆਂ ਵਧੀਆ ਲੱਗੀਆਂ ਜੀ?
ਬਈ ਸਾਰੀਆਂ ਆਪਣੇ ਕੋਲ ਫਜ਼ਲੇ ਕੋਪ ਵਾਲੀਆਂ ਵੀ ਨੇ, ਜੱਥੇਦਾਰ ਡੇਹਲੋਂ ਵੀ ਨੇ, ਜਾਣੀ ਮੇਨ ਤਾਂ ਇਹੀ ਨੇ
ਹਾਂਜੀ ਹਾਂਜੀ ਹਾਂਜੀ। ਠੀਕ ਆ, ਠੀਕ ਆ ਜੀ।
ਜਿਨ੍ਹਾਂ ਦਾ ਸਾਡਾ ਲੈਣ ਦੇਣ ਜਾਂ ਸੋਨੀ।
ਠੀਕ ਆ, ਠੀਕ ਆ। ਤੇ ਆ ਭਾਈ ਸਾਹਿਬ ਕੀ ਵਾਲੀ ਜਿਹੜੀ ਕਬੂਤਰੀ ਆ, ਇਹ ਕਿੱਥੋਂ ਆਈ ਆਪਣੇ ਕੋਲ ਜੀ?
ਇਹ ਜੀ ਭੇਸੀ ਭਲਵਾਨ ਤੋਂ ਲਿਆਂਦਾ ਇਹਦਾ ਪਿਓ ਮੈਂ, ਆਰਮੀ ਵਾਲੇ ਭਲਵਾਨ ਤੋਂ।
ਅੱਛਾ ਅੱਛਾ ਅੱਛਾ। ਠੀਕ ਆ, ਠੀਕ ਆ ਜੀ। ਬਹੁਤ ਚੰਗੇ ਆ ਜੀ, ਵਧੀਆ।
ਬਾਹਲੇ ਚੰਗੇ
ਤੇ ਬਾਜ਼ੀਆਂ ਹਰ ਸਾਲ ਛੱਡਦੇ ਹੋ ਜੀ?
ਛੱਡਦੇ ਜੀ, ਹਰ ਸਾਲ ਛੱਡਦੇ
ਠੀਕ ਆ, ਠੀਕ ਆ ਜੀ। ਚਲੋ ਬਹੁਤ ਵਧੀਆ, ਨਾਲੇ ਭਰਾਵਾਂ ਦਾ ਨਾਲ ਬੱਚਿਆਂ ਦਾ ਸ਼ੌਂਕ ਆ, ਉਹੀ ਆ।
ਨਾ ਬੱਚਿਆਂ ਦੇ ਨਾਲ ਆ ਜੀ, ਅਸੀਂ ਸਹਿਯੋਗ ਦੇਵਾਂਗੇ ਪੂਰਾ ਇਹਨਾਂ ਨੂੰ।
ਆਪਾਂ ਨੂੰ ਉਹੀ ਚੀਜ਼ ਵਧੀਆ ਲੱਗੀ ਆ ਵੀ ਸਾਰੇ ਆਪਣੇ ਵੱਡੇ ਸੀਨੀਅਰ ਬਜ਼ੁਰਗ ਵੀ ਜਿਹੜੇ ਹੈਗੇ ਨੇ ਨਾਲ ਬਹਿੰਦੇ ਨੇ ਬੱਚਿਆਂ ਦੇ, ਤੇ ਆਦਤ ਨਹੀਂ ਬੱਚਿਆਂ ਦੀ ਖਰਾਬ ਹੁੰਦੀ।
ਬਿਲਕੁਲ ਬਿਲਕੁਲ। ਨਾ ਨਹੀਂ ਹੁੰਦੀ।
ਫੇਰ ਆ ਵੀ ਸਿੱਖਿਆ ਵਧੀਆ ਮਿਲਦੀ ਰਹਿੰਦੀ ਆ, ਬੱਚਿਆਂ ਨੂੰ ਥੋੜ੍ਹਾ ਡਰ ਵੀ ਰਹਿੰਦਾ।
ਹਾਂ, ਨਸ਼ੇ ਪੱਤੇ ਨੂੰ ਲੱਗਦਾ ਜਵਾਕ
ਹਾਂ, ਆਹ ਚੀਜ਼ ਹੈਗੀ ਆ।
ਇੱਧਰ ਰੁਝਾਨ ਹੁੰਦਾ ਇਹਦਾ।
ਬਾਕੀ ਬਹੁਤ ਵਧੀਆ ਲੱਗਾ ਬਾਈ ਸਾਰੇ ਭਰਾਵਾਂ ਨੂੰ ਮਿਲ ਕੇ, ਤੇ ਧੰਨਵਾਦ ਆ ਸਾਰੇ ਵੀਰਾਂ ਦਾ ਜਿਹੜੇ ਇੱਥੇ ਸ਼ੌਂਕ ਕਰਦੇ ਨੇ ਤੇ ਸ਼ੌਂਕ ਨੂੰ ਬੜਾਵਾ ਵੀ ਦਿੰਦੇ ਨੇ, ਆਪਣੇ NRI ਭਰਾ ਵੀ। ਤੇ ਕਿੱਦਾਂ ਦੀ ਲੱਗੀ ਵੀਡੀਓ ਜਰੂਰ ਦੱਸਣਾ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਨਾ ਤੇ ਚੈਨਲ ਆਪਣਾ ਕਰਨਾ ਸਬਸਕ੍ਰਾਈਬ। ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।